ਵੀ ਉਹ ਬਹੁਤ ਜਿਹੜਾ ਕਲੀਅਰ ਜਿਹਾ ਸੀਗਾ ਤੇ ਉਹ ਆਪਦੇ ਬਾਪ ਤੋਂ ਗੱਲ ਨਹੀਂ ਲੁਕਾਉਂਦਾ ਸੀ ਬਹੁਤੀ, ਹੈ ਨਾ।
ਹੂੰ ਹੂੰ
ਯਾਨੀ ਇਸ ਗੱਲ ਲਈ ਮੈਨੂੰ ਲੱਗਦਾ ਉਹਨੇ ਆਪਦੇ ਡੈਡੀ ਨੂੰ ਵੀ ਨਹੀਂ ਗੱਲ ਦੱਸੀ ਤੇ ਅਸੀਂ ਤਾਂ ਉਦੋਂ ਗਾਂਹ ਵਾਲੇ ਪਾਰਟ ਸੀ ਵੀ ਜਿਹੜਾ ਉਹ ਸਾਨੂੰ ਕਲੀਅਰ ਕਰਦਾ। ਜਿਹੜੀ ਟੈਨਸ਼ਨ ਆ ਜਿਹੜੀ ਉਹ ਮੈਂ ਮਹਿਸੂਸ ਕਰਦਾ ਸੀ ਨਾਲ ਮਗਰਲੇ ਦਿਨਾਂ 'ਚ ਵੀ ਯਾਰ ਉੱਪਰ ਆ ਉੱਪਰ ਆ, ਜਿਵੇਂ ਉਹਨੂੰ ਐਂ ਚੰਗਾ ਜਿਹਾ ਨਹੀਂ ਲੱਗਦਾ ਸੀ ਬਹੁਤ। ਕੀ ਮੈਂ ਹੁਣ ਮੈਨੂੰ ਉਹ ਲਫ਼ਜ਼ ਨਹੀਂ ਮਿਲ ਰਿਹਾ, ਮੈਂ ਕਿਵੇਂ ਦੱਸਾਂ ਵੀ ਜਿਵੇਂ ਇੱਕ ਬੰਦਾ ਨਹੀਂ ਹੁੰਦਾ ਵੀ ਊਈਂ ਜੇ ਪ੍ਰੈਸ਼ਰ 'ਚ ਨਹੀਂ ਹੁੰਦਾ ਵੀ ਉਹ ਸੋਚ ਰਿਹਾ ਯਾਰ ਕੋਈ ਰੌਲਾ ਨਹੀਂ, ਕਿਸੇ ਨਾਲ ਗੌਲਾ ਨਹੀਂ, ਤੇ ਇਹੋ ਜਿਹੀਆਂ ਗੱਲਾਂ ਮੇਰੇ ਨਾਲ ਕਰ ਰਹੀ ਆ, ਹਨਾ।
ਹੂੰ
ਆਪਣਾ ਤੈਨੂੰ ਲੱਗਦਾ ਮੈਂ ਕਿਸੇ ਦਾ ਮਾੜਾ ਕੀਤਾ, ਜਿਵੇਂ ਡਿੱਟੋ ਗੱਲਾਂ ਆਪਾਂ ਪਿਛਲੀਆਂ ਕੀਤੀਆਂ ਨੇ, ਤਾਂ ਮੈਂ ਨਹੀਂ ਤਾਂ ਉਵੇਂ ਹੀ ਉਹਨੂੰ ਲੱਗਦਾ ਸੀ ਵੀ ਇਹ ਕੋਈ ਰੌਲਾ ਨਹੀਂ ਗੌਲਾ ਨਹੀਂ।
ਹੂੰ ਹੂੰ
ਤਾਂ ਫਿਰ ਮੈਂ ਪੁੱਛਣਾ ਤੇਰਾ ਹੈ, ਤੈਨੂੰ ਕੋਈ ਕੁਛ ਕਹਿੰਦਾ, ਜਿਹੜੇ ਆਪਣੇ ਆਮ ਅੱਖਰ ਇਹੀ ਨੇ, ਤਾਂ ਤੈਨੂੰ ਕੋਈ ਕੁਛ ਕਹਿੰਦਾ, ਕੋਈ ਗੱਲ ਆ ਤਾਂ ਤੂੰ ਦੱਸ ਦੇ, ਜਾਂ ਤੂੰ ਉਹਦੇ ਡੈਡੀ ਨੂੰ ਦੱਸ ਦੇ, ਹਨਾ।
ਹੂੰ
ਆਪਾਂ ਅੰਕਲ ਨੂੰ ਦੱਸ ਦਿੰਦੇ ਹਾਂ, ਮੈਂ ਦੱਸ ਦਿੰਦਾ ਜੇ ਤੂੰ ਨਹੀਂ ਦੱਸਦਾ ਕੋਈ ਗੱਲ ਆ। ਉਹਨੇ ਕਿਹਾ ਨਹੀਂ ਨਹੀਂ ਗੱਲ ਕੋਈ ਨਹੀਂ ਹੈ, ਤੇ ਊਂ ਯਾਰ ਲੋਕ ਮੇਰੇ 'ਤੇ ਊਂ ਹੀ ਤੰਗ ਨੇ, ਹਨਾ।
ਹੂੰ।
ਕਈ ਬੰਦੇ ਯਾਰ ਮੈਨੂੰ ਊਂ ਹੀ ਐਂ ਸਮਝਦੇ ਨੇ। ਫਿਰ ਉਹ ਮੋਬਾਇਲ ਮੂਲ 'ਤੇ ਹੱਥ ਮਾਰਨਾ ਤਾਂ ਉਦੋਂ ਨੂੰ ਕਿਸੇ ਨਾ ਕਿਸੇ ਕਲਾਕਾਰ ਦਾ ਜਾਂ ਕਿਸੇ ਆਮ ਵਿਦਵਾਨ ਟਾਈਪ ਦਾ ਕੋਈ ਵੀਡੀਓ ਆ ਜਾਣਾ ਜਿਹਦੇ 'ਚ ਉਹਨੂੰ ਆਮ ਤੌਰ 'ਤੇ ਹੀ ਘੂਰਿਆ ਜਾਂਦਾ ਸੀ ਜਾਂ ਗਲਤ ਫਲਤ ਬੋਲਿਆ ਜਾਂਦਾ ਸੀ, ਮਿਆਰ ਤੋਂ ਥੱਲੇ ਜਾ ਕੇ ਉਹਦੀ ਆਲੋਚਨਾ ਕੀਤੀ ਜਾਂਦੀ ਸੀ, ਹੈ ਨਾ। ਤਾਂ ਉਹਨੇ ਫਿਰ ਉਹ ਉੱਧਰ ਨੂੰ ਕੁਦਰਤੀ ਧਿਆਨ ਹੋ ਜਾਣਾ ਵੀ ਆਹ ਦੇਖ ਲੈ ਲੋਕ ਮੈਨੂੰ ਐਂ ਜਾਣੀ ਉਹ ਕਿਸੇ ਨਾ ਕਿਸੇ ਪ੍ਰੈਸ਼ਰ ਸੀ ਤੇ ਉਹਨੇ ਆਪਦੇ ਆਪ ਨੂੰ ਰਿਲੀਜ਼ ਨਹੀਂ ਕੀਤਾ ਉਸ ਪ੍ਰੈਸ਼ਰ ਤੋਂ।
ਅੱਛਾ ਗਿੱਲ ਸਾਹਿਬ, ਤੁਸੀਂ ਕਦੇ ਪੁਆਇੰਟ ਬਲੈਂਕ ਵੀ ਪੁੱਛਿਆ ਵੀ ਤੇਰੀ ਉਹਨਾਂ ਨਾਲ ਕੋਈ ਖੁੰਦਕਬਾਜ਼ੀ ਹੈ ਦੂਜੇ ਗਰੁੱਪ ਨਾਲ, ਕਿਸੇ ਨਾਲ?
ਮੈਂ ਇਹ ਇਸ ਗੱਲ ਨੂੰ ਲੈ ਕੇ ਹੁਣ ਤੱਕ ਹੈਰਾਨ ਆ ਜੀ ਵੀ ਉਹ ਕਿਸੇ ਗਰੁੱਪ 'ਚ ਵੀ ਸੀ, ਉਹਨੇ ਕਦੇ ਇਹ ਗੱਲ ਹੀ ਨਹੀਂ ਕੀਤੀ ਸੀ ਮੈਂ ਕਿਸੇ ਗਰੁੱਪ ਜਾਂ ਦੂਜੇ ਨਾਲ ਤਾਂ ਹੀ ਖੁੰਦਕਬਾਜ਼ੀ ਕਰੂ ਨਾ ਉਹ। ਹੁਣ ਇਹ ਵੀ ਨਹੀਂ ਮੈਂ ਇੱਥੇ ਬਹਿ ਕੇ ਕਹਿ ਦਿਆਂ ਵੀ ਜਾਂ ਮੈਂ ਇੱਥੇ ਇੱਕ ਇੰਟਰਵਿਊ ਦੇ ਤੌਰ 'ਤੇ ਕਹਿ ਜਾਂ ਨਕਲੀ ਤੌਰ 'ਤੇ ਵੀ ਜੀ ਹੋ ਸਕਦਾ ਉਹ ਕਿਸੇ ਗਰੁੱਪ 'ਚ ਹੋਵੇ, ਹੋ ਸਕਦਾ।
ਹੂੰ।
ਮੈਂ ਸੱਚੀ ਉਹਨੇ ਕਦੇ ਗੱਲ ਨਹੀਂ ਕੀਤੀ ਸੀ ਇਸ ਵਿਸ਼ੇ 'ਤੇ, ਜਾਂ ਮੈਨੂੰ ਇਹੀ ਲੱਗਦਾ।
ਗਰੁੱਪ ਹੈ ਵੀ ਨਹੀਂ ਸੀ ਕੋਈ ਉਹਦੇ EMPLOYEE ਸੀ ਉਹ ਤਾਂ, ਜਿਹੜੇ ਕੋਈ ਮੈਨੇਜਰ ਆ, ਕੋਈ ਅਸਿਸਟੈਂਟ ਆ, ਕੋਈ ਮਿਊਜ਼ੀਸ਼ੀਅਨ ਆ।
ਨਹੀਂ, ਇੰਪਲਾਈ ਤਾਂ ਮੈਨੂੰ ਇੰਨਾ ਪਤਾ ਜੀ ਉਹਦਾ ਬੰਟੀ ਬੈਂਸ ਬਾਈ ਸੀਗਾ, ਇੰਪਲਾਈ ਕਹਿ ਲਓ ਦੋਸਤ ਕਹਿ ਲਓ, ਉਹ ਤਾਂ ਕੰਮ ਦੇਖਦਾ ਸੀ, ਹੈ ਨਾ। ਉਦੋਂ ਉਹਦੇ ਦੋਸਤ ਆਉਂਦੇ ਜਾਂਦੇ ਉਹਦੇ ਕੋਲ ਰਹਿੰਦੇ ਸੀ। ਜਿਵੇਂ ਬਹੁਤੇ ਬੰਦਿਆਂ ਨੂੰ ਮੈਂ ਜਾਣਦਾ ਨਹੀਂ, ਕੋਈ ਬੰਦਾ ਅਸੀਂ ਬੈਠੇ ਹਾਂ ਕਿਤੇ ਕੋਈ ਆਇਆ ਉਹਨੂੰ ਮਿਲ ਕੇ ਚਲਿਆ ਗਿਆ, ਤਾਂ ਉਹਦੇ ਕੋਲੇ ਤਾਂ ਉਹ ਕਤਾਰ ਬਹੁਤ ਵੱਡੀ ਸੀ ਨਾ। ਯਾਨੀ ਕਿ ਜਿਵੇਂ ਕੋਈ ਵੱਡਾ ਦਰਖਤ ਹੁੰਦਾ ਤਾਂ ਉਹਦੀਆਂ ਕਈ ਟਾਹਣੀਆਂ ਹੁੰਦੀਆਂ ਨੇ, ਤਾਂ ਮੈਂ ਕਿਸੇ ਇੱਕ ਟਾਹਣੀ 'ਚ ਮੈਂ ਉਹਦਾ ਦੋਸਤ ਸੀ ਤਾਂ ਉਹਦੀਆਂ ਬਹੁਤ ਸ਼ਾਖਾਵਾਂ ਸੀਗੀਆਂ, ਹੈ ਨਾ। ਤਾਂ ਉਹਦੇ ਹੋਰ ਦੋਸਤ ਵੀ ਹੁੰਦੇ ਸੀ। ਇਹ ਯਾਨੀ ਕਿ ਮੈਂ ਕਹਿ ਲਓ ਵੀ ਉਹਦੇ ਸਾਰੇ ਦੋਸਤਾਂ 'ਚੋਂ ਜੇ ਕਹਿ ਲਓ ਤਾਂ ਮੈਂ 100 ਕੁ ਬੰਦੇ ਨੂੰ ਲਗਭਗ ਜੇ ਜਾਣਦਾ ਹੋਊਂਗਾ ਵੀ ਕੋਈ ਉਹ ਥੋੜ੍ਹੇ ਜਿਹੇ ਜ਼ਿਆਦਾ ਮੇਰੇ ਨਾਲ ਸੰਬੰਧਿਤ ਲੋਕ ਨੇ ਜਿਹੜੇ, ਜਿਵੇਂ ਸਟਾਲਿਨ ਵੀਰ ਹੋਣੀ ਸੀ, ਸਾਰੇ ਲਾਡੀ ਵਰਗੇ, ਤਾਂ ਉਹਦੇ ਇਉਂ ਪਤਾ ਨਹੀਂ ਕਿੰਨੇ ਪਬਲਿਕ ਉਹਨੂੰ ਜਾਣਦੀ ਸੀ ਅਤੇ ਕਈਆਂ ਨਾਲ ਉਹਦੇ ਦੋਸਤਾਂ ਨਾਲ ਸੰਬੰਧ ਸੀਗੇ, ਪਰ ਉਹ ਬੰਦੇ ਕੌਣ ਸੀ ਕਿਵੇਂ ਸੀ ਇਸ ਚੀਜ਼ 'ਤੇ ਨਾ ਕਦੇ ਮੈਂ ਸੋਚਿਆ ਸੀ। ਸੋਚਦੇ ਤਾਂ ਜੇ ਉਹ ਇਹੋ ਜਿਹੀਆਂ ਗੱਲਾਂ ਕਰਦਾ ਮੇਰੇ ਨਾਲ ਬੈਠ ਕੇ।
ਹੂੰ ਹੂੰ
ਉਹ ਗੱਲਾਂ ਤਾਂ ਐਂ ਕਰਦਾ ਰਹਿੰਦਾ ਸੀ ਵੀ ਕੇਰਾਂ ਸਾਡੇ ਪਿੰਡ ਮੱਲਾ ਇੱਕ ਬੰਦਾ ਵੋਟਾਂ 'ਚ ਖੜ੍ਹਾ ਹੋ ਗਿਆ ਅਤੇ ਉਹਦਾ ਲੋਕਾਂ ਨੇ ਚੱਕ ਚਕਾ ਕੇ ਉਹਨੂੰ ਖੜਾ ਕਰਤਾ ਤੇ ਉਹ ਸਬਜ਼ੀ ਵੇਚਦਾ ਹੁੰਦਾ ਸੀਗਾ ਸਕੂਟਰ ਤੇ, ਸਕੂਟਰੀ ਵਾਲੀ ਰੇਹੜੀ ਤੇ।
ਅੱਛਾ। ਹੂੰ ਹੂੰ
ਤੇ ਕਹਿੰਦਾ ਉਹਨੂੰ ਚੱਕ ਚਕਾ ਕੇ ਖੜਾ ਹੋ ਗਿਆ, ਉਹ ਜਿੱਤ ਗਿਆ। ਕਹਿੰਦਾ ਦਾਰੂ ਪੀ ਲਈ ਲੋਕਾਂ ਨੇ ਉਹ ਤੋਂ ਸਾਰੇ ਕੁਛ, ਤੇ ਉਹ ਅਖੀਰ ਤੇ ਉਹਨੂੰ ਜਦੋਂ ਮੋਢਿਆਂ ਤੇ ਚੱਕ ਲਿਆ ਤੇ ਕਹਿੰਦਾ ਉਹ ਕਹਿੰਦਾ ਮੈਂ ਕੀ ਬਣ ਗਿਆ, ਮੈਨੂੰ ਐਂ ਤਾਂ ਦੱਸ ਦਿਓ। ਕਹਿੰਦਾ ਉਹਨੂੰ ਇਹ ਵੀ ਨਹੀਂ ਪਤਾ। ਤੇ ਕਹਿੰਦਾ ਉਹਨੂੰ ਬਸ ਲੋਕ ਕਹਿੰਦੇ ਬਸ ਤੂੰ ਜਿਹੜਾ ਕੁਛ ਬਣਨਾ ਸੀ ਬਣ ਗਿਆ, ਕੱਲ੍ਹ ਤੋਂ ਸਾਈਕਲ ਤੇ ਵੇਚਿਆ ਕਰਨੀ, ਸਕੂਟਰੀ ਤੇਰੀ ਵਿਕ ਗਈ। ਤਾਂ ਉਹ ਇਹੋ ਜਿਹੀਆਂ ਗੱਲਾਂ ਕਰਦਾ ਰਹਿੰਦਾ ਸੀ ਨਾ। ਉਹਦਾ ਸੁਭਾਅ ਸੀ ਵੀ ਉਹ ਜਾਣੀ ਕਿ ਜਿਵੇਂ ਕਹਿ ਲਈਏ ਵੀ ਐਂ ਜ਼ਰੂਰ ਮੈਂ ਮਹਿਸੂਸ ਕਰਦਾ ਕਈ ਵਾਰੀ ਉਹਨੇ, ਮੈਂ ਪਿੰਡ ਹੋਣਾ ਤਾਂ ਫੋਨ ਕਰਨਾ, ਤੂੰ ਕਿੱਥੇ ਆ? ਮੈਂ ਪਿੰਡ ਆ। ਓਏ ਆ ਚੰਡੀਗੜ੍ਹ ਮੈਂ ਜਾਣਾ ਅੱਜ, ਤੂੰ ਆ ਜਾ। ਮੈਂ ਆਉਣਾ ਜਾਂ ਸਿੱਧੂ ਇੱਕ ਦੋ ਦਿਨ ਰੁਕ ਕੇ ਆਉਣਾ ਜਾਂ ਕੋਈ ਕੰਮ ਹੋਣਾ। ਉਹਨਾਂ ਦਾ ਤੂੰ ਆ ਜਾ। ਤਾਂ ਮੈਂ ਕੰਮ ਆ ਕੋਈ ਨਹੀਂ, ਆਪਾਂ ਗੱਲਾਂ ਕਰਦੇ ਹਾਂ। ਜਿਵੇਂ ਇੱਕ ਵਾਰੀ ਉਹਨੇ ਮੈਨੂੰ ਇੱਥੋਂ ਇੰਗਲੈਂਡ ਸੱਦ ਲਿਆ, ਮੈਂ ਕੈਨੇਡਾ, ਤਾਂ ਮੈਨੂੰ ਉਹਨੇ ਫੋਨ ਕੀਤਾ, ਗਿੱਲ ਕਿੱਥੇ ਆ ਤੂੰ ਓਏ?
ਅੱਛਾ।
ਮੈਂ ਕਿਹਾ ਮੈਂ ਵੈਨਕੂਵਰ ਆ, ਮੈਂ ਪਰਸੋਂ ਚੌਥੇ ਆਇਆ, ਪੰਜਾਬ ਤੋਂ ਆ ਗਿਆ। ਮੈਂ ਕਿਹਾ ਹਾਂ। ਮੈਂ ਕਹਿੰਦਾ ਯੂਕੇ ਆ। ਮੈਂ ਕਿਹਾ ਠੀਕ ਹੈ, ਤੂੰ ਇੱਥੇ ਆ ਜਾ। ਤੇ ਮੈਂ ਕਿਹਾ ਯਾਰ ਵੀ ਮੈਂ ਕਿਵੇਂ ਆ ਜਾ ਇੱਕਦਮ ਹੈ ਨਾ, ਮੈਂ ਤੇ ਨਹੀਂ ਆ ਜਾ ਆਪਾਂ ਗੱਲਾਂ ਬਾਤਾਂ ਕਰਦੇ ਹਾਂ। ਮੈਂ ਕਿਹਾ ਮੇਰੇ ਕੋਲ ਵੀਜ਼ਾ ਹੀ ਹੈ ਨਹੀਂ ਸਿੱਧੂ। ਤਾਂ ਉਹਨੇ ਕਿਸੇ ਆਪਦੇ ਯਾਰ ਮਿੱਤਰ ਨੂੰ ਕਿਹਾ, ਜਿਵੇਂ ਅੱਜ 10 ਕੁ ਵਜੇ ਸਵੇਰੇ ਗੱਲ ਹੋਈ ਹੋਵੇ, ਦੂਜੇ ਦਿਨ ਨੂੰ ਉਹਨੇ ਮੇਰਾ ਵੀਜ਼ਾ ਲਵਾਤਾ ਤੇ ਮੈਂ ਇੰਗਲੈਂਡ ਉਹਦੇ ਕੋਲ ਚਲਿਆ ਗਿਆ। ਅੱਛਾ ਮੈਨੂੰ ਪਹਿਲਾਂ ਇਹ ਵੀ ਕਹਿ ਰਿਹਾ ਗੱਲਾਂ ਕਰਾਂਗੇ ਆਪਾਂ, ਗੇੜੇ ਗੂੜੇ ਦਿੰਦੇ ਹਾਂ ਇੱਥੇ ਹੈ ਨਾ। ਤਾਂ ਅਸੀਂ ਦੂਜੇ ਕੁ ਦਿਨ ਨੂੰ ਮੈਂ ਉਹਦੇ ਕੋਲ ਚਲਿਆ ਗਿਆ, ਤੀਜੇ ਨੂੰ ਇੰਗਲੈਂਡ। ਤਾਂ ਅਸੀਂ 11 ਦਿਨ ਇੰਗਲੈਂਡ ਰਹੇ ਬਾਈ ਜੀ। ਤਾਂ ਉਹ ਜਿਹੜੇ ਦੋਸਤ ਦੇ ਘਰੇ ਰਹਿ ਰਿਹਾ ਸੀ, ਤਾਂ ਉਹਦਾ ਥੱਲੇ ਜਿਵੇਂ ਆਪਣੇ ਇੱਥੇ ਬੇਸਮੈਂਟ, ਉੱਥੇ ਬੇਸਮੈਂਟ ਨਹੀਂ ਕਹਿੰਦੇ, ਉੱਦਾਂ ਉਹਦਾ ਥੱਲੇ ਵਾਲਾ ਜਿਹੜਾ ਏਰੀਆ ਸੀ, ਤਾਂ ਉਹ ਫਲੋਰ 'ਤੇ ਦੋ ਕਮਰੇ ਸੀ, ਬੈੱਡ ਜੇ ਵੀ ਲੱਗੇ ਹੋਏ ਤੇ ਪਰ ਇੱਕ ਲੌਬੀ 'ਚ ਗੱਦਾ ਸਿੱਟਿਆ ਹੋਇਆ ਸੀ ਵੱਡਾ।
ਹੂੰ ਹੂੰ ਫਲੋਰ ਸੀ। ਹੂੰ
ਤੇ ਅਸੀਂ ਉਹ 10 ਦਿਨਾਂ ਦੇ ਵਿੱਚੋਂ 9 ਦਿਨ ਮੈਨੂੰ ਲੱਗਦਾ ਉਹ ਗੱਦੇ 'ਤੇ ਹੀ ਕੱਢ ਲਏ ਨੇ, ਬਸ ਗੱਲਾਂ ਬਾਤ ਸਾਰਾ ਦਿਨ ਗੱਲਾਂ ਕਰੀ ਜਾਣੀਆਂ। ਗੱਲਾਂ ਆਹੀ ਜਿਹੜੀਆਂ ਮੈਂ ਤੁਹਾਨੂੰ ਸੁਣਾ ਕੇ ਹਟਿਆ, ਕੋਈ ਉਹੋ ਜਿਹੀ ਗੱਲ ਨਹੀਂ ਵੀ ਜਾਂ ਤਾਂ ਮੈਂ ਕਹਿੰਦਾ ਵੀ ਉਹ ਬਹੁਤ ਸਿਆਣੀਆਂ ਕਰੀ ਗਿਆ ਉੱਥੇ, ਇਹ ਵੀ ਨਹੀਂ ਮੈਂ ਕਹਿੰਦਾ, ਜਾਂ ਮੈਂ ਕਹਾਂ ਵੀ ਉਹ ਬਹੁਤ ਕਮਲੀਆਂ ਬਦਮਾਸ਼ੀ ਦੀਆਂ ਕਰੀ ਗਿਆ, ਨਹੀਂ। ਬਸ ਹੱਸੀ ਖੇਡੀ ਪਿੰਡਾਂ ਬਾਰੇ ਗੱਲਾਂ ਬਾਤਾਂ। ਇੱਕ ਦਿਨ ਅਸੀਂ ਬਾਹਰ ਗਏ ਹਾਂ, ਉਦੋਂ ਬਾਅਦ ਉਹਨੇ ਟੋਰਾਂਟੋ ਆਉਣਾ ਸੀ, ਉਹ ਉੱਧਰ ਨੂੰ ਚੜ੍ਹ ਗਿਆ, ਮੈਂ ਵੈਨਕੂਵਰ ਨੂੰ ਚੜ੍ਹ ਗਿਆ।
ਹੂੰ
ਯਾਨੀ ਉਹ ਮੈਨੂੰ ਕਦੇ ਕਦੇ ਪਰੇਸ਼ਾਨੀ ਹੁੰਦੀ ਆ ਖਬਰਾਂ ਸਮਝ ਕੇ ਤੇ ਆਪਦੇ ਆਪ 'ਤੇ ਵੀ ਆਉਂਦਾ, ਜਾਂ ਮੈਨੂੰ ਹੀ ਨਹੀਂ ਸਮਝ ਆਈ, ਜਾਂ ਯਾਰ ਉਹ ਅਸਲ ਦੇ ਵਿੱਚ ਜਿਵੇਂ ਜਿਵੇਂ ਉਹਨੂੰ ਸਮਾਂ ਹੁੰਦਾ ਜਾਂਦਾ ਦੁਨੀਆ ਤੋਂ ਗਏ ਨੂੰ, ਉਵੇਂ ਉਵੇਂ ਉਹਦੇ ਬਾਰੇ ਜਿਹੜਾ ਉਹ ਵੱਡਾ ਹੁੰਦਾ ਜਾਂਦਾ ਤੇ ਐਂ ਲੱਗਦਾ ਲੱਗਦਾ ਜਾਂਦਾ ਵੀ ਆਪਾਂ ਜਿਵੇਂ ਤੁਸੀਂ ਕਿਹਾ ਵੀ ਮੈਂ ਉਹਦੇ ਨਾਲ ਰਿਹਾ, ਸਾਰੇ ਦੋਸਤ ਕਹਿੰਦੇ ਨੇ, ਮੈਨੂੰ ਲੱਗਦਾ ਵੀ ਅਸੀਂ ਵੀ ਉਹਨੂੰ ਉਸ ਤਰੀਕੇ ਨਾਲ ਮਾਣ ਹੀ ਨਹੀਂ ਸਕੇ ਜਿਵੇਂ ਜਿੱਡੀ ਉਹ ਇੱਕ ਸ਼ਖਸੀਅਤ ਸੀਗਾ ਹੈ ਨਾ। ਜਿਵੇਂ ਉਹ ਕਿਤੇ ਮੋਹਾਲੀ ਫਲੈਟ ਬੈਠਾ ਤਾਂ ਉੱਥੇ ਉਹ ਬੈਠਾ ਕਹੀ ਜਾਂਦਾ ਯਾਰ ਵੀ ਐਂ ਕਰੋ ਤੋਰੀਆਂ ਦੀ ਦਾਲ 'ਚ ਦੁੱਧ ਪਵਾ ਲਓ ਹੈ ਨਾ, ਉਹਨੂੰ ਸਵਾਦ ਲੱਗਦੀ ਸੀ, ਦੁੱਧ ਵਾਲੇ ਕੱਦੂ ਖਾ ਲਏ।
ਹੂੰ ਹੂੰ।
ਤਾਂ ਇੱਕ ਪਾਸੇ ਉਹਨੂੰ ਇਹ ਨਹੀਂ ਪਤਾ ਵੀ ਉੱਧਰੋਂ ਆਪਣਾ ਸੋਨੀ ਸਟਾਰ ਵਾਲੇ ਫੋਨ ਕਰ ਰਹੇ ਹੋਣ ਹੈ ਨਾ, ਤੇ ਉਹ ਕਹਿ ਰਿਹਾ ਇਹਦਾ ਫੋਨ ਛੱਡ ਪਹਿਲਾਂ ਤੂੰ ਦੁੱਧ ਪਵਾ ਕੇ ਲਿਆ ਕੱਦੂਆਂ 'ਚ ਬਣਾ ਕੇ। ਯਾਨੀ ਉਹ ਜਿੱਥੇ ਸੀ ਉਹਦੇ ਵਰਗਾ ਹੀ ਸੀ। ਤਾਂ ਇਹ ਹੋ ਸਕਦਾ ਵੀ ਜੇ ਉਹ ਕਿਸੇ ਬੰਦਿਆਂ ਨੂੰ ਉਹ ਜਿਹਿਆਂ ਨੂੰ ਜਾਣਦਾ ਹੋਵੇ ਤਾਂ ਉੱਥੇ ਉਹ ਜਿਹਾ ਹੋਵੇ, ਪਰ ਸਾਡੀ ਨਿਗਾਹ ਤੋਂ ਉਹ ਇਹ ਚੀਜ਼ ਜਾਂ ਸਾਡੀ ਸੋਚ ਦੀ ਪਹੁੰਚ ਤੋਂ ਬਹੁਤ ਦੂਰ ਰੱਖੀ ਆ ਉਹਨੇ।
ਅੱਛਾ, ਇੱਕ ਗੱਲ ਮੇਰੇ ਖਿਆਲ ਸਾਡੇ ਸੁਣਨ ਵਾਲੇ ਜ਼ਰੂਰ ਜਾਣਨਾ ਚਾਹਣਗੇ ਕਿ ਕਿਉਂਕਿ ਮੂਸੇਵਾਲਾ ਦੇ ਜਿਹੜੇ ਫੈਨਸ ਨੇ, ਉਹਨਾਂ ਦੇ ਵਿੱਚ ਕੈਨੇਡੀਅਨ ਬੱਚੇ ਬੋਰਨ, ਪੜ੍ਹੇ ਲਿਖੇ ਜਿਹੜੇ ਇੱਥੇ ਦੇ, ਉਹ ਬਹੁਤ ਵੱਡੀ ਗਿਣਤੀ ਆ।
ਜੀ।
ਅੰਗਰੇਜ਼ੀ ਜਿਹੜੇ ਮਿਊਜ਼ੀਸ਼ੀਅਨ ਸੀ, ਸਿਆਹ ਰੰਗ ਦੇ ਕਈ ਚੰਗੇ ਬਹੁਤ ਪਪੂਲਰ ਮਿਊਜ਼ੀਸ਼ੀਅਨ ਸੀ, ਉਹਨਾਂ ਨੂੰ ਕਿਵੇਂ ਅਟਰੈਕਟ ਕੀਤਾ ਸਿੱਧੂ ਮੂਸੇਵਾਲੇ ਨੇ?
ਜਿਵੇਂ ਹੁਣ ਉਹਦਾ